ਜਾਬਤੇ ਦੇ ਵਿੱਚ ਰਹਿਣਾ ਅਨਸ਼ਾਸਨ ਦੇ ਵਿੱਚ ਰਹਿਣਾ ਇਸ ਕਰਕੇ ਆਪਣਾ ਜਿਹੜਾ ਇੱਥੋਂ ਮਾਰ ਸ਼ੁਰੂ ਹੋ ਕੇ ਉੱਥੇ ਤਿੱਕਰ ਜਾਣਾ ਲੜਾਈ ਪੰਜਾਬ ਦੀ ਆ ਤੇ ਅੱਜ ਹਰ ਰੋਜ਼ ਹੁਣ ਅਸੀਂ ਹਫਤੇਵਾਰ ਅਸੀਂ ਪ੍ਰੋਗਰਾਮ ਕਰਿਆ ਕਰਾਂਗੇ ਇੱਕ ਹਫਤੇ ਬਾਅਦ ਅਸੀਂ ਮੋਰਚੇ ਦੇ ਵਿੱਚ ਜੋਸ਼ ਭਰਨ ਲਈ ਨਵੀਂ ਰੂਪ ਪਾਉਣ ਲਈ ਇਹੀ ਗੱਲ ਆ ਕਿ ਨੌਜਵਾਨੋ ਆਓ ਆਪਾਂ ਇੱਥੇ ਚੰਡੀਗੜ੍ਹ ਮਹਾਲੀ ਦੇ ਵਿੱਚ ਸਾਡੇ ਨੌਜਵਾਨ ਗੇੜੇ ਦਿੰਦੇ ਫਿਰਦੇ ਰਹਿੰਦੇ ਨੇ ਕਲਾਕਾਰ ਵੀ ਮੇਰੇ ਵੀਰ ਬਹੁਤ ਵੱਡੇ ਵੱਡੇ ਇੱਥੇ ਬੈਠੇ ਨੇਗੇ ਮੈਂ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਆਓ ਯਾਰ ਨਿਕਲ ਕੇ ਯਾਰ ਕਿਧਰੇ ਥੋੜੀ ਛਾਨੋ ਸ਼ਾਕਤ ਨੂੰ ਫਰਕ ਪੈਂਦਾ ਆ ਜਿੰਨੇ ਵੀ ਹੁਣ ਤੁਸੀਂ ਇਹ ਦੇਖੋ ਸਾਡੇ ਨੌਜਵਾਨ ਮਹਾਲੀ ਤੋਂ ਉੱਥੋਂ ਬਠਿੰਡਾ ਤੋਂ ਆਉਂਦੇ ਨੇਗੇ ਮਾਨਸਾ ਤੋਂ ਆਉਂਦੇ ਨੇਗੇ ਇੱਥੇ 2-2 3-3 ਹਜ਼ਾਰ ਦਾ ਤੇਲ ਫੂਕੇ ਦਾ ਮੜ ਜਾਂਦੇ ਨੇ ਪਰ ਜਿੱਥੇ ਗੱਲ ਪੰਜਾਬ ਦੀ ਹੈ ਜਿੱਥੇ ਗੱਲ ਪੰਜਾਬ ਦੇ ਹੱਕਾਂ ਦੀ ਹੈ ਸੋਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਹੈ ਪੰਜਾਬ ਦੇ ਵਿੱਚ ਤੁਸੀਂ ਇਹ ਦੇਖ ਲਓ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਸਾਡੇ ਪੰਜਾਬ ਦਾ ਬੁਰਾ ਹਾਲ ਕਰਕੇ ਰੱਖਤਾ ਲੜਨ ਵਾਲੇ ਲੋਕ ਆਪਾਂ ਤੇ ਆਪਾਂ ਰਾਜਨੀਤਿਕ ਬੰਦਿਆਂ ਦਾ ਖੜਾ ਛੱਡ ਕੇ ਆਪ ਮਹਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾਈਏ ਮੇਰੀ ਬੇਨਤੀ ਸਾਡੇ ਕਿਸਾਨ ਜਿੱਥੇ ਬੰਦਿਆਂ ਨੂੰ ਸਾਰਿਆਂ ਨੂੰ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਨੇ ਹੁਣ ਅਸੀਂ ਆਪੋ ਆਪਣਾ ਜਿਹੜਾ ਆਪਣੇ ਗੁੱਲੇ-ਛਕਵੇ ਦੂਰ ਕਰੀਏ ਆਓ ਇਕੱਠੇ ਹੋ ਕੇ ਜਿਹੜੀ ਆਪਣਾ ਲੜਾਈ ਲੜੀਏ ਸਰਕਾਰ ਤੇ ਦਬਾਅ ਬਣੇ ਬੜੀ ਵੱਡੀ ਲੜਾਈ ਹੈ ਇਹ ਪੰਜਾਬ ਦੀ ਨਹੀਂ ਤਾਂ ਜਿਵੇਂ ਕਿ ਸਰਕਾਰ ਨੇ ਸੋਚਿਆ ਹੋਵੇ ਕਿ ਪੰਜਾਬ ਨੂੰ ਖਤਮ ਕਰਨਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਜਦ ਵਿੱਚ ਸਾਨੂੰ ਮਾਫ਼ ਨਹੀਂ ਕਰਨਾ ਲੜਾਈ ਕੱਲਾ ਜਿਹੜਾ ਪੰਜਾਬ ਹੈ ਇਹ ਕੱਲੀ ਆਪਣੀ ਕਿਸਾਨੀ ਦੀ ਨਹੀਂ ਲੜ ਰਿਹਾ ਅਸੀਂ ਪੂਰੀ ਭਾਰਤੀ ਕਿਸਾਨੀ ਦੀ ਲੜਾਈ ਲੜ ਰਿਹਾ ਪੂਰੀ ਭਾਰਤੀ ਕਿਸਾਨੀ ਬਚਾਉਣ ਲਈ ਲੜ ਰਿਹਾ ਕਿਵੇਂ ਜਿਹੜੇ ਕਾਰਪੋਰੇਟ ਘਰਾਣੇ ਨੇ ਜੀ ਜਿਹੜੀਆਂ ਡਬਲਯੂਟੀਓ ਦੇ ਜਿਹੜੀਆਂ ਉਹਨਾਂ ਦੇ ਨੀਤੀਆਂ ਨੇਗੀਆਂ ਕਿ ਕਿਵੇਂ ਜਿਹੜਾ ਅਸੀਂ ਆਮ ਲੋਕਾਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਖਤਮ ਕਰਨਾ ਉਹ ਨੀਤੀਆਂ ਨੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਜਦੋਂ ਇਕੱਠੇ ਹੋਵਾਂਗੇ ਤਾਂ ਹੀ ਜਿਹੜਾ ਅਸੀਂ ਆਪਣਾ ਖੇਤੀਬਾੜੀ ਸੈਕਟਰ ਨੂੰ ਬਚਾ ਸਕਦੇ ਹਾਂ ਹਾਂਜੀ ਭਾਈ ਅੱਜ ਪ੍ਰੋਟੈਸਟ ਕਰਨ ਦੇ ਵਾਸਤੇ ਮਹਾਰਾਜੇ ਤੋਂ ਸ਼ੰਭੂ ਜਾਣ ਵਾਸਤੇ ਕੋਰਟ ਤੋਂ ਲੈ ਕੇ ਤੋਂ ਮਾਨਸਾ ਤੋਂ ਵੀ ਜਾ ਸਕਦੇ ਸੀਗੇ ਇੱਥੋਂ ਅੱਜ ਇੱਥੋਂ ਨਾਲ ਜਿਹੜਾ ਇੱਥੇ ਖਾਸ ਇਹ ਗੱਲ ਹੋਈ ਇੱਥੋਂ ਨਾਲ ਬਹੁਤ ਸਾਰੇ ਨੌਜਵਾਨ ਕਹਿੰਦੇ ਸੀਗੇ ਕਿ ਅਸੀਂ ਇੱਥੋਂ ਅਸੀਂ ਮਾਰਚ ਦੇ ਵਿੱਚ ਸ਼ਾਮਲ ਹੋਣਾ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸੰਗਰੂਰ ਦਾ ਫਿਰ ਪਟਿਆਲੇ ਦਾ ਪ੍ਰੋਗਰਾਮ ਹੈ ਫਿਰ ਐਵੇਂ ਲਗ ਲਗ ਸ਼ਹਿਰਾਂ ਦੇ ਵਿੱਚੋਂ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਇੱਕ ਸ਼ਹਿਰ ਦੇ ਵਿੱਚੋਂ ਪ੍ਰੋਗਰਾਮ ਨਹੀਂ ਕਰਨਾ ਅਸੀਂ ਸ਼ਹਿਰਾਂ ਦੇ ਸਾਰਿਆਂ ਦੇ ਵਿੱਚੋਂ ਪ੍ਰੋਗਰਾਮ ਕਰਾਂਗੇ ਜਿਹੜੇ ਇੱਥੋਂ ਵਾਲੇ ਨੌਜਵਾਨ ਨੇ ਸੀ ਇਹ ਕੱਲੇ ਮਹਾਲੀ ਦੇ ਨੌਜਵਾਨ ਇਸ ਮਾਰਚ ਦੇ ਇਸ ਇਸ ਮਾਰ ਪਰ ਤੁਸੀਂ ਇਹ ਵੀ ਗੱਲ ਕਹੀ ਸੀ ਕਿ ਸਾਰੇ ਜਣੋ ਪੀ ਲਗਾ ਪਰ ਕਿਸਾਨਾਂ ਦੇ ਨਾਲ ਲਗਾਤਾਰ ਨਰਾਸ਼ਾ ਸਾਂਝਾ ਕਰ ਰਹੇ ਨੇ ਤੁਹਾਨੂੰ ਕੀ ਲੱਗਦਾ ਕਿ ਉੱਥੋਂ ਟੱਪੇ ਕਿਉਂ ਨਹੀਂ ਦੇਖੋ ਇੱਕ ਗੱਲ ਦੇਖ ਦੱਸੋ ਬਾਈ ਜਿਹੜੀਆਂ ਲੜਾਈਆਂ ਨੇ ਜਿਹੜੇ ਜੰਗਾਂ ਨੇ ਉਹ ਜਾਬਤੇ ਦੇ ਵਿੱਚ ਰਹਿ ਕੇ ਲੜੀਆਂ ਜਾਂਦੀਆਂ ਨੇ ਉਹ ਸਾਡੇ ਨੌਜਵਾਨ ਭਰਾ ਨੇ ਕੋਈ ਚੱਕਰ ਨਹੀਂ ਪਰ ਜਿਹੜਾ ਇਸ ਟਾਈਮ ਅਸੀਂ ਸਾਡਾ ਪ੍ਰਭਾਵ ਆ ਪ੍ਰੈਸ਼ਰ ਆ ਉਹ ਪੂਰੀ ਦੁਨੀਆ ਦੇਖ ਰਹੀ ਹੈ ਜਿਹੜੇ ਇਹਨਾਂ ਨੇ ਕੰਧਾਂ ਖਿੱਚੀਆਂ ਨੇ ਜਿਹੜਾ ਇਹਨਾਂ ਨੇ ਬੈਰੀਗੇਡ ਲਾਈਆਂ ਨੇ ਸਾਥ-ਸਾਥ ਲਹਿਰਾਂ ਲਾਈਆਂ ਨਗੀਆਂ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਪੰਜਾਬ ਹੈ ਅੱਜ ਉਹ ਪੰਜਾਬ ਨੂੰ ਅੰਦੋਲਨ ਕਰਨ ਦੇ ਲਈ ਦਿੱਲੀ ਜਾਣ ਦੀ anumati ਨਹੀਂ ਹੈ ਇਹ ਗੱਲ ਦਿੱਲੀ ਆਪਾਂ ਚਲੇ ਜਾਵਾਂਗੇ ਦਿੱਲੀ ਆਪਣੇ 13 ਮਹੀਨੇ ਆਪਾਂ ਪਹਿਲਾਂ ਅੰਦੋਲਨ ਕਰਕੇ ਆਇਆ 13 ਮਹੀਨੇ ਦੇ ਵਿੱਚ ਵੀ ਆਪਣੀਆਂ ਮੀਟਿੰਗਾਂ ਦਿੱਲੀ ਦੇ ਵਿੱਚ ਹੁੰਦੀਆਂ ਸੀ ਅੱਜ ਇਹਨਾਂ ਦੇ ਜਿੰਨੇ ਵੀ ਮੰਤਰੀ ਨੇਗੇ ਉਹ ਆ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰ ਰਹੇ ਨੇਗੇ ਇਸ ਕਰਕੇ ਇਹ ਅੰਦੋਲਨ ਜਿਵੇਂ ਦਿੱਲੀ ਦੇ ਵਿੱਚ ਜਿੱਦਾਂ ਸਾਡਾ ਬੈਠਿਆ ਦਵਾ ਸੀ ਉੱਡਾ ਬੈਠਿਆ ਸਾਡਾ ਦਵਾ ਇੱਥੇ ਬੈਠਿਆ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕਿਸਾਨ ਆਗੂ ਅੱਗੇ ਵੀ ਬੇਨਤੀ ਕਰਾਂਗੇ ਜਿਹੜਾ ਇਧਰੋਂ ਜੀਰਕਪੁਰ ਵਾਲਾ ਰੋਡ ਆ ਉਹ ਵੀ ਬੰਦ ਕਰਨ ਦੀ ਜਿਹੜੀ ਅਸੀਂ ਗੱਲ ਰੱਖਾਂਗੇ ਜੇਕਰ ਸਾਡੇ ਨਹੀਂ ਮਸਲੇ ਹੱਲ ਕਰਦੇ ਅੰਦੋਲਨ ਨੂੰ ਹੋਰ ਤੇਜ਼ ਕਰ ਦੇ ਪਹੁੰਚ ਰਹੇ ਨੇ ਪਹੁੰਚ ਰਹੇ ਨੇ ਥੋੜੇ ਬਿਮਾਰ ਨੇ ਕਿਕ ਮੌਸਮ ਖਰਾਬ ਹੋ ਗਿਆ ਸਿੱਧੂ ਮੁਸਲ ਦੇ ਬਾਪੂ ਵੀ ਪਹੁੰਚ ਰਹੇ ਨੇ ਕਈ ਕਲਾਕਾਰ ਵੀ ਪਹੁੰਚ ਰਹੇ ਨੇ ਹੁਣ ਕਲਾਕਾਰਾਂ ਭਰਾਵਾਂ ਦੀ ਗੱਲ ਸੁਣ ਲੋ ਕਲਾਕਾਰ ਕਈਆਂ ਨੂੰ ਫੋਨ ਕਰਨ ਲੱਗੀ ਸਰਕਾਰ ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ ਪੰਜਾਬ ਸਰਕਾਰ ਅਸੀਂ ਉਤੋਂ ਉਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ ਇਹਦਾ ਸਿਰਫ ਪਤਾ ਕਿ ਮੋਦੀ ਦੀ ਉਹਦੀ ਗੱਟਪੁੱਤਲੀ ਬਣੇ ਹੋਇਆ ਅਮਿਤ ਸ਼ਾਹ ਦੀ ਗੱਟਪੁੱਤਲੀ ਬਣੇ ਹੋਏ ਨੇ ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇਗੇ ਇੱਥੇ ਡਰਾਮੇ ਕਰਦੇ ਫਿਰ ਤੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਨਾਲ ਆ ਕਿਸਾਨਾਂ ਨਾਲ ਹੁਣ ਸਭ ਨੂੰ ਪਤਾ ਲੱਗ ਗਿਆ ਕਿ 8 ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ ਉਹ ਪਰਚਾ ਦਰਜ ਹੋਇਆ ਅਣਪਛਾਤੇ ਵਿਅਕਤੀਆਂ ਦੇ ਅਣਪਛਾਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜਕੇ ਗੱਲ ਕਰਦਾ ਹੁੰਦਾ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ ਉਲੜੀ ਪੜਸਰੀ ਕਿਤੇ ਅਣਸਾਥੀ ਵੀ ਅੱਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ ਪੋਲਿਟੀਕਲ ਬੰਦਿਆਂ ਤੇ ਪਰਚਾ ਦਰਜ ਨਹੀਂ ਕਰਿਆ ਉਸ ਜਿਹੜਾ ਆਪਣਾ ਜਿਹੜਾ ਖੱਟਰ ਉਹਦੇ ਪਰਚਾ ਦਰਜ ਨਹੀਂ ਕਰਿਆ ਉਹਨਾਂ ਨੇ ਗ੍ਰਹਿ ਮੰਤਰੀ ਦੇ ਪਰਚਾ ਦਰਜ ਨਹੀਂ ਕਰਿਆ ਅੱਜ ਕਿੱਥੋਂ ਭਜ ਰਹੇ ਹੋ ਖੜਨਾ ਸਿੱਧਾ ਖੜੋ ਪੰਜਾਬ ਨਾਲ ਖਾਨਾਂ ਨਾਲ ਸਿੱਧਿਆ ਕਰੋ ਕਿਹਦੇ ਦੇਖਦੇ ਹੋ ਵੈਸੇ ਕਿਉਂਕਿ ਜਥੇਬੰਦੀਆਂ ਦੇ ਕੋਈ ਏਕਤਾ ਨਹੀਂ ਹੈਗਾ ਕਲਾਕਾਰਾਂ ਦਾ ਕੋਈ ਦੇਖੋ 1 ਮਿੰਟ 1 ਮਿੰਟ ਇੱਕ ਮਿੰਟ ਮੇਰੀ ਮੇਰੀ ਗੱਲ ਸੁਣੋ ਜਿਹੜੀ ਜਿਹੜੀ ਤੁਸੀਂ ਜਥੇਬੰਦੀਆਂ ਦੀ ਏਕਤਾ ਦੀ ਗੱਲ ਕਰੀ ਹੈ ਜਥੇਬੰ ਮੈਂ ਕਿਸੇ ਦੇ ਵਿਰੁੱਧ ਆਵਾਜ਼ ਨਹੀਂ ਆਪਣੇ ਮੂੰਹ ਚੋਂ ਕੱਢਦਾ ਕਿਉਂਕਿ ਸਾਡੀ ਜਿਹੜੀ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ ਸਾਡੀ ਅਸਲ ਦੇ ਵਿੱਚ ਦੁਸ਼ਮਣ ਹੈਗਾ ਰਾਜ ਕਰਤਾ ਸ੍ਰੈਣੀ ਜਿਨ੍ਹਾਂ ਨੇ ਰਾਜ ਗੱਦੀ ਭੋਕੀ ਹੈ ਜਿਹੜੇ ਕਹਿੰਦੇ ਸੀ ਸੀ 5 ਮਿੰਟਾਂ ਦਾ ਐਮਐਸਪੀ ਦੇ ਦਾਂਗੇ ਅੱਜ ਉਹ ਐਮਐਸਪੀ ਦੇ ਨਾਲੇ ਕਿੱਧਰ ਗਏ ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਮੈਂ 22 ਦੀਆਂ 22 ਫਸਲਾਂ ਤੇ ਐਮਐਸਪੀ ਦਿਆਂ ਸਵਾਲ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਜਿਹੜੇ ਰਾਜਨੀਤਿਕ ਇਹਨਾਂ ਨੂੰ ਕਿਸਾਨਾਂ ਅੱਗੋਂ ਨੂੰ ਸਵਾਲ ਵਿਚਾਰਾਂ ਨੂੰ ਕੀ ਕਰਨਾ ਬਣਦਾ ਇਹਨਾਂ ਨੇ ਤਾਂ ਲੜਾਈਆਂ ਦਿੱਲੀ ਦੇ ਪਾ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਇਹ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਸ਼ੁਰੂ ਹੋਈ ਸੀਗੀ ਪਹਿਲਾਂ ਕਿਸਾਨ ਯੂਨੀਅਨ ਦਾ ਨਾਮ ਪੰਜਾਬ ਕਿਸਾਨ ਯੂਨੀਅਨ ਸੀਗੀ ਤਾਂ ਜਦੋਂ ਗੰਨੇ ਦਾ ਮੁੱਲ ਚੱਲਿਆ ਇੰਡੀਆ ਗੇਟ ਮੂਰੇ ਉਦੋਂ ਜਾ ਕੇ ਭਾਰਤੀ ਕਿਸਾਨ ਯੂਨੀਅਨ ਬਣੀ ਇਹਨਾਂ ਬਾਪੂਆਂ ਨੇ ਯੂਨੀਅਨ ਬਣਾਈ ਹੋਈ ਆ ਪੂਰੇ ਭਾਰਤ ਦੀ ਕਿਸਾਨੀ ਪਹਿਲਾਂ ਹੀ ਬਚਾਈ ਹੋਈ ਆ ਅੱਜ ਜੇ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ ਤਾਂ ਉਹ ਇਹਨਾਂ ਆਗੂਆਂ ਕਰਕੇ ਮਿਲਦੀ ਆ ਦੁਸ਼ਮਣ ਸਾਡੇ ਰਾਜਕਰਤਾ ਸਰੇਣੀ ਆ ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਰਾਜ ਭੋਗਿਆ ਗੱਡੀਆਂ ਤੇ ਬੈਠੇ ਪੰਜਾਬ ਦੀ ਪਿੱਠ ਤੇ ਸੁਰਾ ਮਾਰਿਆ ਦੁਸ਼ਮਣ ਸਾਡੇ ਉਹਨੇ ਸਵਾਲ ਸਾਨੂੰ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਸਾਡੇ ਆਗੂ ਨੂੰ ਕਰਨਾ ਬਣਦਾ ਇਹ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਵੀ ਬੇਨਤੀ ਆ ਸਵਾਲ ਕਰੋ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਕਰੋ ਚੋਣਾਂ ਤੋਂ ਪਹਿਲਾਂ ਕਹਿੰਦਾ ਸੀ ਮੈਂ 23 ਫਸਲਾਂ ਦੇ ਐਮਐਸਪੀ ਦੂੰ ਜੇ ਮੇਰੀ ਸਰਕਾਰ ਬਣੂ ਸਵਾਲ ਕਰਨਾ ਉਹ ਜਿਹੜੀ ਸਾਡੀ ਇੱਕ ਕੁੜੀ ਸਾਡੀ ਭੈਣ ਕਹਿੰਦੀ ਸੀ ਅਸੀਂ 5 ਮਿੰਟਾਂ ਚਾ ਐਮਐਸਪੀ ਦੇ ਲਾਂਗੇ ਸਵਾਲ ਉਹਨਾਂ ਦੇ ਕਰੋ ਐਮਐਲਏ ਨੂੰ ਸਵਾਲ ਕਰੋ ਪਿੰਡਾਂ ਦੇ ਵਿੱਚ ਵੜਨਾ ਦਿਓ ਸਵਾਲ ਇਹਨਾਂ ਦੇ ਕਰਨਾ ਬਣਦਾ ਵੀ ਝੂਠ ਬੋਲ ਕੇ ਵੋਟਾਂ ਕੋਲ ਲੱਤੀਆਂ ਦੇ ਅੱਜ ਉਹਨਾਂ ਦੇ ਸਾਡੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਖੜ ਰਹੇ ਸਾਡੇ ਮਜ਼ਦੂਰਾਂ ਦੇ ਨਾਲ ਕਿਉਂ ਨਹੀਂ ਖੜ ਰਹੇ ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਕਿਸਾਨਾਂ ਦੇ ਨਾਲ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਜਾ ਕੇ ਜਿੰਨਾ ਵੀ ਆਪਣਾ ਇਹਦਾ ਐਮ ਐਲ ਏ ਨੇਗੇ ਆਪਣੇ ਰਾਸਟਰ ਮੈਂਬਰ ਲਾਏ ਨੇ ਨਾਲ ਉਹ ਤੇ ਜਿੰਨੇ ਵੀ ਮਿਨਿਸਟਰ ਨੇਗੇ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਉਂਦੇ ਕਿ ਸਾਡੇ ਕਿਸਾਨਾਂ ਉੱਪਰ ਜਿਹੜੀਆਂ ਜਦੋਂ ਅਸੀਂ 13 ਤਰੀਕ ਨੂੰ ਇੱਥੇ ਪਹੁੰਚੇ ਹਾਂ ਸਾਡੇ ਉੱਪਰ ਉਹਦੀ ਗੋਲੇ ਡਕਣੇ ਸ਼ੁਰੂ ਕਰਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਜਾ ਕੇ ਕਹੇ ਕਿ ਕੀ ਪੰਜਾਬ ਹਿੱਸਾ ਨਹੀਂ ਹੈਗਾ ਭਾਰਤ ਦਾ ਭਾਰਤ ਦਾ ਸਭ ਤੋਂ ਵੱਧ ਅਨਾਜ ਦੇ ਵਿੱਚ ਹਿੱਸਾ ਪਾਉਣ ਵਾਲਾ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪੰਜਾਬ ਹੈ ਪਰ ਕੀ ਮੁੱਖ ਮੰਤਰੀ ਉੱਥੇ ਦਿੱਲੀ ਦੇ ਵਿੱਚ ਜਾ ਕੇ ਬੋਲਣ ਨੂੰ ਤਿਆਰ ਨਹੀਂ ਮੁੱਖ ਮੰਤਰੀ ਜਾਂਦਾ ਦਿੱਲੀ ਧਰਨਾ ਲਾਉਣ ਲਈ ਆਪਣੇ ਮਨੀਸ਼ ਸਾਉਧਿਆ ਨੂੰ ਬਚਾਉਣ ਲਈ ਜਾ ਕੇ ਧਰਨਾ ਲਾਉਂਦਾ ਸੰਜੇ ਸਿੰਘ ਨੂੰ ਬਚਾਉਣ ਲਈ ਧਰਨਾ ਲਾਉਂਦਾ ਕੇਜਰੀਵਾਲ ਨੂੰ ਜਾ ਕੇ ਜਿਹੜਾ ਬਚਾਉਣ ਲਈ ਧਰਨਾ ਲਾਉਂਦਾ ਕਿਤੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਕਰੋੜਾਂ ਰੁਪਿਆ ਫੰਡ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਰੋਕੀ ਖੜੀਆ ਉਹਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਕਿਤੇ ਧਰਨਾ ਲਾਇਆ ਦੱਸੋ ਉੱਥੇ ਚੁੱਪ ਹੈ ਉੱਥੇ ਆਪਣੀ ਪਾਰਟੀ ਨੂੰ ਬਚਾਉਣ ਲਈ ਇੱਥੇ ਸ ਕਿਤੇ ਕੋਈ ਬਾਦਲਾਂ ਵਾਲੇ ਕਰਦੇ ਫਤ ਨੇ ਅਸੀਂ ਪੰਜਾਬ ਚੋਂ ਯਾਤਰਾ ਕਰਦੇ ਆ ਉਧਰੋਂ ਕਾਂਗਰਸ ਵਾਲੇ ਲੱਗੇ ਪਏ ਨੇਗੇ ਅਸੀਂ ਜਿਹੜੇ ਕਿਸਾਨਾਂ ਦੇ ਨਾਲ ਆ ਜ ਜਾਣਾਂ ਦਾ ਜਾ ਕੇ ਜੇ ਚੁਣੇ ਹੋ ਤੁਸੀਂ ਨੁਮਾਇੰਦੇ ਹੋ ਜਾ ਕੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੋ ਜੇ ਅਸੀਂ ਚਾਹੀਏ ਅਸੀਂ ਕੀ ਚਾਹੁੰਨੇ ਆ ਅਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨਾ ਜੇ ਸਾਡੇ ਕਿਸਾਨ ਆਗੂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਰਹੀਏ ਸਾਨੂੰ ਦਿੱਲੀ ਅੱਗੇ ਜਾਣ ਦੀ ਕੀ ਲੋੜ ਹੈ ਤਾਂ ਕਿ ਸਾਡੇ ਹੱਕ ਮਿਲ ਜਾਂਦੇ ਅਸੀਂ ਦਿੱਲੀ ਜਾਣ ਲਈ ਆਪਣੀ ਜਿੱਦੋਜਾਦ ਕਰ ਰਹੇ ਆ ਵੀ ਅੱਗੇ ਵਧਾਂਗੇ ਅਸੀਂ ਜੇ ਨਾ ਸਾਡੇ ਫੈਸਲੇ ਮੰਨ ਤਾਂ ਅਸੀਂ ਬੈਰੀਕੇਡ ਤੋੜਾਂਗੇ ਦਿੱਲੀ ਦੇ ਵਿੱਚ ਬੈਠਾਂਗੇ ਇਹ ਪੋਲੀਟਿਕਲ ਪਾਰਟੀਆਂ ਰਾਜਨੀਤਿਕ ਬੰਦੇ ਇਹ ਕੰਮ ਕਿਉਂ ਨਹੀਂ ਕਰਦੇ ਸਵਾਲ ਤਾਂ ਇਹ ਵੱਡਾ ਹੈ ਕੱਲ ਵੀ ਤਮੰਤਰੀ ਚੀਮਾ ਜੀ ਨੇ ਇਹ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਅਸੀਂ ਤਾਂ ਕਹ ਰਹੇ ਕਿ ਮੈਂ ਕਹਿੰਦਾ ਮੈਂ ਮੈਂ ਕਹਿੰਦਾ ਜੀ ਨੌਕਰੀਆਂ ਵੀ ਦੇਣਾ ਸਾਹਿਬ ਜੀ ਚੀਮਾ ਸਾਹਿਬ ਨੂੰ ਕਿਉਂ ਡਰਾਮੇ ਕਰੀ ਜਾਂਦੇ ਹੋ ਸਭ ਲੋਕਾਂ ਨੂੰ ਪਤਾ ਹੈ ਤੁਸੀਂ ਜਿਹੜੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾ ਰਹੇ ਹੋ ਤੁਸੀਂ ਉਹਨਾਂ ਦੇ ਨਾਲੋਂ ਵੀ ਉੱਪਰ ਟੱਪ ਕੇ ਮੇਰੇ ਵਰਗਾਂ ਦੇ ਜਿਹੜੇ ਝੂਠੇ ਪਰਚੇ ਪਏ ਨੇ ਚੀਮਾ ਸਾਹਿਬ ਨੂੰ ਕਹਿੰਦਾ ਆ ਚੀਮਾ ਸਾਹਿਬ ਚੱਲ ਦਿੱਲੀ ਤੇਰੇ ਨਾਲ ਚੱਲਦਾ ਮੂਰੇ ਜਾ ਕੇ ਬੈਠ ਜਿਹੜੀ ਅੰਦਰੋਂ ਗੱਲ ਆ ਅੰਦਰੋਂ ਸਾਰੇ ਨਾਲ ਮਿਲੇ ਹੋਣੇਗੇ ਅੰਦਰੋਂ ਤੁਹਾਡੇ ਕੋਈ ਮੂੰਹ ਦੇ ਵਿੱਚੋਂ ਕੋਈ ਗੱਲ ਹੀ ਨਿਕਲਦੀ ਕਿਵੇਂ ਅਸੀਂ ਲੜਨਾ ਪੰਜਾਬ ਲਈ ਹਰ ਇੱਕ ਨੂੰ ਜਿਹੜਾ ਵੱਡਾ ਖਤਰਾ ਕੁਰਸੀ ਦਾ ਖਤਰਾ ਜਾਓ ਕੁਰਸੀ ਜਾਣਦੇ ਸਾਡਾ ਮੁੱਖ ਮੰਤਰੀ ਕਹਿੰਦਾ 100 ਵਾਰੀ ਮੇਰੀ ਕੁਰਸੀ ਕਰਵਾਣਾ ਮੈਂ ਕਹਿੰਦਾ ਇੱਕ ਵਾਰੀ ਕੁਰਸੀ ਕਰਵਾਣ ਕਰਕੇ ਦਿਖਾਉਂਦਾ ਦਿੰਦਾ ਬਾਈ ਨੇਮ ਪਰਚਾ ਦਰਜ ਸੁਭ ਕਰਨ ਦੀ ਜਿਹੜੀ ਸੀਧੀ ਹੋਈ ਆ ਦਿੰਦਾ ਉਹਦੇ ਪਰਚਾ ਬਾਈ ਨੇਮ ਦਿੰਦਾ ਭਾਜਪਾ ਉਹਨਾਂ ਦੇ ਜਿਹੜੇ ਮੰਤਰੀਆਂ ਦਿੰਦਾ ਪੁਲਿਸ ਦਿੰਦਾ ਦਿੰਦਾ ਬਾਈ ਨੇਮ ਪਰਚਾ ਦਰਜ ਉਹ ਤਾਂ ਕਹਿੰਦੇ ਅਸੀਂ ਪਰਚਾ ਦਿੱਤਾ ਹੋਇਆ ਕਿ ਇੱਕ ਕਰੋੜ ਦਿੱਤਾ ਕਹਿੰਦੇ ਕਿ ਇੱਕ ਕਰੋੜ ਕਿਹੜਾ ਘ ਕੋਈ ਸਾਡੇ ਟੈਕਸ ਦੇ ਪੈਸਾ ਹੈ ਸਾਡਾ ਹੀ ਪੈਸਾ ਸਾਡੀਆਂ ਹੀ ਨੌਕਰੀਆਂ ਨੇ ਆ ਉਹਦੇ ਘਰੋਂ ਦਿੱਤਾ ਆ ਉਹਦੇ 1 ਕਰੋੜ ਰੁਪਏ ਇਹਨਾਂ ਨੇ ਕਿਹੜੀ ਗੱਲਾਂ ਤੇ ਦਾਅਵੇ ਕਰ ਰਹੇ ਨੇ ਝੂਠੇ ਕੱਲ ਨੂੰ ਇਹ ਲ ਜਾ ਕੇ ਬਲੈਕਸ ਬੋਰਡਾਂ ਤੇ ਲਾਉਣਗੇ ਸੀ ਸੁਭਕਰ ਨੂੰ 1 ਕਰੋੜ ਰੁਪਏ ਦਿੱਤਾ ਆ ਉਹਦੇ ਘਰੋਂ ਦਿੱਤਾ ਹੈ ਇਸ ਕਰਕੇ ਪੰਜਾਬ ਦੇ ਲੋਕੋ ਮੇਰੇ ਨੌਜਵਾਨੋ ਆਜੋ ਮਾਰਚ ਦੇ ਵਿੱਚ ਸ਼ਾਮਲ ਹੋ ਮਾਰਚ ਆਪਾਂ ਜਿਹੜਾ ਆਪਾਂ ਬੜਾ ਸ਼ਾਂਤਮਈ ਅਨਸ਼ਾਸਨ ਦੇ ਵਿੱਚ ਰਹਿ ਕੇ ਲੈ ਕੇ ਜਾਣਾ ਜਿੰਨਾ ਜਾਵਤੇ ਦੇ ਵਿੱਚ ਰਹੋਗੇ ਅਨਸ਼ਾਸਨ ਦੇ ਵਿੱਚ ਰਹੋਗੇ ਉਹਨਾਂ ਸਰਕਾਰਾਂ ਦੇ ਬਾਬੂ ਹਾਂਜੀ ਅਗਰਾਹਾ ਦੇ ਜਿਹੜਾ ਬਿਆਨ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਗੱਲ ਮੈਂ ਤੁਹਾਨੂੰ ਸਾਫ਼ ਗੱਲ ਦੱਸਤੀ ਅਗਰਾਹਾ ਸਾਹਿਬ ਵਰਗੇ 993 ਦੇ ਲੜਨ ਲੱਗੇ ਹੋਏ ਨੇ ਮੈਂ ਕਿਸੇ ਵੀ ਕਿਸਾਨ ਜਿਹੜਾ ਲੀਡਰ ਹੈ ਜਾਂ ਕੋਈ ਮਜ਼ਦੂਰ ਲੀਡਰ ਹੈ ਮਜ਼ਦੂਰ ਜਿੱਥੇ ਬੰਦਿਆ ਲੀਡਰ ਹੈ ਜਾਂ ਸਿੱਖ ਜਿੱਥੇ ਬੰਦਿਆ ਲੀਡਰ ਹੈ ਜਿਹੜਾ ਵੀ ਕੋਈ ਪੰਜਾਬ ਲਈ ਕੰਮ ਕਰਦਾ ਮੈਂ ਕਿੰਤੂ ਪਰੰਤੂ ਨਹੀਂ ਕਰੂੰਗਾ ਮੈਂ ਤੁਹਾਨੂੰ ਇੱਕੋ ਗੱਲ ਦੱਸਦੀ ਮੈਂ ਕਿਸਾਨ ਆਗੂਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਦਾਦਾ ਜਿਸ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਹੋਇਆ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਪੁਰਾਣੇ ਸਮੇਂ ਦੇ ਵਿੱਚ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੋਇਆ ਮੈਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਆ ਹੋਰ ਕੋਈ ਲੜਾਈ ਨਹੀਂ ਲੜ ਸਕਦੇ ਪਰ ਇਸ ਸਮੇ ਇਹੋ ਜਿਹਾ ਬਿਆਨ ਆਉਣਾ ਕੋਈ ਗੱਲ ਨਹੀਂ ਮੈਂ ਉਹਨਾਂ ਨੂੰ ਸਾਡੇ ਆਗੂਆਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਅਗਰਾਹਾ ਸਾਹਿਬ ਨੂੰ ਵੀ ਬੇਨਤੀ ਕਰਦਾ ਅਸਕੀਆਮ ਦੇ ਜਿੰਨੇ ਵੀ ਸਾਡੇ ਆਗੂ ਨੂੰ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਛੋਟੇ-ਛੋਟੇ ਗਿੱਲੇ ਛਕਵੇ ਛੱਡ ਕੇ ਆਪਾਂ ਇਕੱਠੇ ਹੋ ਜ ਦਾ ਰਾਜਨੀਤਿਕ ਬੰਦਿਆਂ ਦਾ ਕੰਮ ਹੁੰਦਾ ਉਹਦੇ ਤੇ ਚਿੱਕੜ ਸੜਦਾ ਉਹਦੇ ਚਿੱਕੜ ਸੜਦਾ ਜਿਵੇਂ ਕਿ ਪਿਛਲੇ ਦਿਨਾਂ ਦੇ ਸਾਡਾ ਮੁੱਖ ਮੰਤਰੀ ਲੱਗਿਆ ਪਿਆ ਸੀਗਾ ਆਪਣਾ ਮਜੀਠੀਏ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਆਪਣਾ ਸੁਖਵੀਰ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਰਾਜਾ ਬਣਗ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਇੱਕ ਤੇ ਗੱਲਾਂ ਕਰਨ ਵਾਲੀਆਂ ਬਣਦੀਆਂ ਨੇ ਅੱਜ ਤੈਨੂੰ ਕਿੰਨੀ ਕਿ ਪੰਜਾਬੀ ਆਉਂਦੀ ਹੈ ਜਿਹੜਾ ਗੱਲ ਕਰਦਾ ਸੀਗਾ ਮੈਂ ਪਟੇ ਨੂੰ ਗੁੱਡ ਲਾਉਣ ਜਾਣ ਦਾ ਆ ਅੱਥੇ ਆ ਕੇ ਬੈਠ ਦਿਖਾ ਬੜੇ ਲੋਕਾਂ ਦੇ ਵਿੱਚ ਅੱਜ ਹਜ਼ਾਰ ਬੰਦਾ ਲੈ ਕੇ ਪੁਲਿਸ ਦਾ ਕਿ ਇਧਰੋਂ ਨੰਗ ਜਾਨਾ ਕਿ ਇਧਰੋਂ ਨੰਗ ਜਾਨਾ ਕੋਈ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਹੈ ਜਿਹੜਾ ਵੀ ਕੋਈ ਪੰਜਾਬ ਦੀ ਨੌਜਵਾਨ ਕਾਲ ਕਰਦਾ ਚੱਲ ਜੇਲ੍ਹ ਚ ਚੱਲ ਪਰਚਾ ਚੱਲ ਮਰਵਾਤਾ ਆ ਕੁਛ ਹੋ ਜਾਂਦਾ ਪੰਜਾਬ ਦੇ ਵਿੱਚ ਪਾਨੀ ਭਾਈ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਸ਼ਿਫਟ ਸ਼ੂ ਕਰਨ ਦਾ ਕਤਲ ਹੋਇਆ ਗੋਲੀਆਂ ਚੱਲੀਆਂ ਨੇ ਸਾਨੂੰ ਲੱਗਦਾ ਹੈ ਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਿਲਕੁਲ ਕੀਤੀ ਗਈ ਆ ਪਰ ਅੱਜ ਜਿਹੜਾ ਸਾਡਾ ਅੱਜ ਵਾਲਾ ਮਾਰਚ ਹੈ ਇੱਕ ਨਵਾਂ ਜੋਸ਼ ਭਰੂਗਾ ਨੌਜਵਾਨਾਂ ਦੇ ਵਿੱਚ ਨਵਾਂ ਲੈ ਕੇ ਜਾਊਗਾ ਮੀਂਹ ਦੇ ਵਿੱਚ ਵੀ ਦੇਖੋ ਲੜਨ ਵਾਲੇ ਪੰਜਾਬ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਸ ਨੇਗੇ ਇਹ ਇਹਨਾਂ ਡਰਨ ਡਰਨ ਵਾਲਾ ਜਿੱਤਾ ਜਿੰਨਾ ਜਿੰਨਾ ਇਹਨਾਂ ਨੂੰ ਕੁੱਟੋਂਗੇ ਵੱਡੋਂਗੇ ਉਹਨਾਂ ਦੂਣ ਸਵਾਏ ਹੋ ਕੇ ਨਿਕਲਣਗੇ ਇਕ ਸਿੱਧਾ ਸਾਨੂੰ ਕੋਈ ਪ੍ਰਭਾਵ ਨਹੀਂ ਅੱਜ ਮੀਂਹ ਦੇ ਵਿੱਚ ਵੀ ਸਾਡੇ ਯੋਧੇ ਆ ਕੇ ਟਟ ਗਏ ਅੱਛਾ ਸਿੱਧੂ ਮੂਸੇ ਵਾਲੇ ਦੀ ਯਾਦ ਦੇ ਵਿੱਚ ਮਾਰਚ ਕਰਿਆ ਜਾ ਰਿਹਾ ਕੀ ਕਹਿਣਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਨੇ ਸ਼ੁਭ ਕਰਨ ਦੀ ਯਾਦ ਦੇ ਵਿੱਚ ਵੀ ਮਾਰਚ ਕਰੂੰ ਦੀਪ ਸਿੱਧੂ ਦੀ ਯਾਦ ਦੇ ਵਿੱਚ ਵੀ ਕਰੂੰ ਪਰ ਸਿੱਧੂ ਮੂਸੇ ਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚ ਦੇ ਤੇ ਬੁਲਾਉਂਦਾ ਰਿਹਾ ਮਰਨਾ ਟਰਾਲੀ ਵਿੱਚ ਰਾਤਾਂ ਕੱਟਦਾ ਰਿਹਾ ਮੈਂ ਹੋਰਾਂ ਕਲਾਕਾਰਾਂ ਦੇ ਨਾਲ ਉਹਨੂੰ ਵਾਕ ਇਸ ਕਰਕੇ ਗਿਣਦਾ ਕਿ ਹੁਣ ਜਿਵੇਂ ਕਲਾਕਾਰ ਡਰੇ ਬੈਠੇ ਨੇ ਮੈਂ ਕੱ ਕੱਟ ਕੇ ਆ ਕੇ ਸਾਡੇ ਸਾਡੇ ਨਾਲ ਖੜਿਆ ਸੀਗਾ ਇਸ ਕਰਕੇ ਅੱਜ ਸਾਡੇ ਵਿੱਚੋਂ ਸਾਡਾ ਭਰਾ ਹੈ ਨਹੀਂ ਉਹਦੀ ਘਾਟ ਮਹਿਸੂਸ ਹੁੰਦੀ ਆ ਉਹਦੀ ਯਾਦ ਨੂੰ ਅੱਜ ਸਮਰਪਿਤ ਇਹ ਸਾਰਾ ਪ੍ਰੋਗਰਾਮ ਕਰ ਰਹੇ ਆ ਆਣੀ ਮੇਰਾ ਲਾਸਟ ਸਵਾਲ ਹੈ ਜਿਸ ਤਰ੍ਹਾਂ ਤੁਸੀਂ ਹਰ ਦੇ ਹੱਕ ਦੇ ਲਈ ਖੜੇ ਹੋ ਲੋਕਾਂ ਦੇ ਹੱਕ ਦੇ ਲਈ ਖੜੇ ਕਲਾਕਾਰਾਂ ਦੇ ਲਈ ਗੀਤ ਵੀ ਬਹੁਤ ਕੀਤੇ ਨੇ ਹਾਂਜੀ ਲਾਈਵ ਹੋ ਕੇ ਬੋਲ ਦੇ ਰਹੇ ਹਾਂ ਪਰ ਹੁਣ ਉਹੀ ਗੱਲ ਜਿਹੜੀ ਕਹਿੰਦੇ ਨੇ ਕਿ ਡਰਦੇ ਨੇ ਕਲਾਕਾਰ ਤੁਹਾਨੂੰ ਕੀ ਲੱਗਦਾ ਹੈ ਡਰਨਾ ਨਹੀਂ ਚਾਹੀਦਾ ਸਿੱਧੂ ਮਸੇਵਾਲਾ ਜਿਉਂਦਾ ਹੁੰਦਾ ਤਾਂ ਅੱਜ ਤੁਹਾਡੇ ਬਰਾਬਰ ਖੜਦਾ ਪਰ ਕਲਾਕਾਰ ਬਹੁਤ ਪਿੱਛੇ ਨੇ ਜੀ ਬਲ ਪਹਿਲਾਂ ਵੀ ਖੜਿਆ ਦੇਖੋ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਅੰਦੋਲਨ ਚੱਲਿਆ ਸੀਗਾ ਪਿਛਲਾ ਅੰਦੋਲਨ ਚੱਲਿਆ ਸੀਗਾ ਮੈਂ ਜਦੋਂ ਜਦੋਂ ਇੱਕ ਕਾਨੂੰਨਾਂ ਦੀ ਖਬਰ ਆ ਗਈ ਸੀਗੀ ਮੈਂ ਉਸੇ ਟਾਈਮ ਹੀ ਅਸੀਂ ਜਗਾਉਣ ਲੱਗ ਗਏ ਸੀ ਪਿੰਡਾਂ ਦੇ ਵਿੱਚ ਪੀਟਰ ਜਿਹੜੇ ਲੈ ਕੇ ਅਸੀਂ ਜਾਂਦਾ ਮੈਂ ਪਿੰਡਾਂ ਦੇ ਵਿੱਚ ਬੋਲਦਾ ਵੀ ਜਿਹੜੇ ਖੇਤੀਬਾੜੀ ਕੂਨ ਨੇ ਬੜੇ ਮਾਰੇ ਨੇਗੇ ਉਦੋਂ ਤੇ ਮੈਨੂੰ ਸਿੱਧੂ ਫੋਨ ਕਰਨ ਲੱਗੇ 10 ਕਿੱਥੇ ਤੇਰੀ ਹਾਜ਼ਰੀ ਮੇਰੀ ਕਿੱਥੇ ਹਾਜ਼ਰੀ ਲੋੜਾ ਕਿੱਥੇ ਹਾਜ਼ਰੀ ਲੋੜਾ ਫਿਰ ਸਾਡਾ ਜ਼ਿਲ੍ਹਾ ਮੁਤਾਬਕ ਧਰਨਾ ਚੱਲਿਆ ਉੱਥੇ ਵੀ ਜਾਂਦਾ ਰਿਹਾ ਹਰ ਇੱਕ ਥਾਂ ਤੇ ਜਾਂਦਾ ਰਿਹਾ ਹੈਨਾ ਇਸ ਕਰਕੇ ਹੋਰਾਂ ਕਲਾਕਾਰਾਂ ਨੂੰ ਵਾਕੇ ਗਣਦਾ ਯਾਰ ਕਿੱਡਾ ਕਬੜਾ ਇੱਕ ਪਰਚਾ ਹੋ ਜਾਊਗਾ ਪਰਚਾ ਥੋੜੇ ਤੇ ਸਰਕਾਰ ਕਰ ਦੂ ਮੇਰੇ ਤੇ ਕਿੰਨੇ ਪਰਚੇ ਚੱਲਦੇ ਨੇਗੇ ਪਰਚ ਸਰਕਾਰ ਨੇ ਕਿੰਨੇ ਵਾਰੀ ਨੰਗਾ ਕਰਕੇ ਪਹਿਲਾ ਪਰਚਾ ਹੋਇਆ ਸੀ ਗਰਮੀਆਂ ਦੇ ਵਿੱਚ ਉਦੋਂ ਸਰਕਾਰ ਨੇ ਨੰਗਾ ਕਰਕੇ ਕੁੱਟਿਆ ਸੀ ਇਹ ਦੇ ਵਿੱਚ ਹੁਣ ਕੁੱਟਿਆ ਪਾ ਕੇ ਲਟਾ ਕੇ ਕੁੱਟਿਆ ਦਬਿਆ ਨਹੀਂ ਝੁਕਿਆ ਨਹੀਂ ਆਹ ਖੜਾਆਂ ਲੋਕਾਂ ਦੇ ਵਿੱਚ ਤੁਹਾਡੇ ਤੇ ਇੱਕ ਪਰਚਾ ਤੁਸੀਂ ਡਰੀ ਜਾਨੇ ਹੋ ਐਡਾ ਕਿੱਡੀ ਕਿੱਡੀ ਗੱਡੀ ਗੱਲ ਆ ਪਰਚਾ ਕਿੱਡਾ ਕੋਈ ਤੁਸੀਂ ਕਿਹੜਾ ਕਤਲ ਕੀਤਾ ਧਾਰਾ ਕਿਹੜੀਆਂ ਵੱਡੀਆਂ ਨੇ 307 ਤੇ 302 ਜਾਂ ਐਨਐਸਏ ਵੱਡੀਆਂ ਇਹ ਤੁਹਾਡੇ ਤੇ ਧਾਰਾ ਕਿੱਧਰ ਲੱਗਣੀਆਂ ਮਾੜੇ ਮੋٹے ਪਰਚੇ ਨੇ ਰੱਦ ਹੋ ਜਾਂਦੇ ਨੇ ਐਡੀ ਕਿੱਡੀ ਗੱਡੀ ਗੱਲ ਆ ਹੁਣ ਡਰੀ ਜਾਨੇ ਹੋ ਹਨਾ ਜੇ ਤੁਸੀਂ ਚੰਗਾ ਕੰਮ ਕਰਾ ਨਾ ਡਰੋ ਆਓ ਕਿਉਂਕਿ ਤੁਹਾਨੂੰ ਸੁਣਨ ਵਾਲੇ ਜ਼ਿਆਦਾਤਰ ਕਿਸਾਨ ਮਜ਼ਦੂਰੀ ਨੇਗੇ ਇਸ ਕਰ